ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਬਾਣੀਆਂ ਵਾਲਾ 12HH ਵਿਖੇ ਤੇ ਇੱਥੇ ਤੁਹਾਨੂੰ ਕਰਾਵਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਪਿੰਡ ਬਾਣੀਆਂ ਵਾਲਾ ਚਾਹੇ ਛੋਟਾ ਹੈ, ਪਰ ਛੋਟੇ ਜਿਹੇ ਪਿੰਡ ਵਿੱਚ ਵੱਡੇ ਵੱਡੇ ਮਹਿਲਾਂ ਵਰਗੇ ਘਰ ਹਨ। ਇਹ ਪਿੰਡ ਤਹਿਸੀਲ ਤੇ ਜ਼ਿਲ੍ਹਾ ਗੰਗਾਨਗਰ ਦਾ ਪਿੰਡ ਹੈ। ਇਹ ਪਿੰਡ ਦੀ ਤਕਰੀਬਨ 450, 500 ਵੋਟ ਹੈ ਤੇ 2 ਕੁ ਮੁਰੱਬਿਆਂ ਦੇ ਵਿੱਚ ਇਹ ਖੂਬਸੂਰਤ ਜਿਹਾ ਪਿੰਡ ਵਸਿਆ ਹੋਇਆ ਹੈ। ਗੱਲ ਕਰੀਏ ਇਸ ਪਿੰਡ ਦੀ ਸ਼ੁਰੂਆਤ ਦੀ ਤਾਂ 1927 ਵਿੱਚ ਹਿਸਾਰ ਦੇ ਜਿੰਦਲ ਬਾਣੀਆਂ ਨੇ ਇਹ ਚੱਕ ਖਰੀਦਿਆ ਤੇ ਇਸ ਕਰਕੇ ਇਸ ਪਿੰਡ ਦਾ ਨਾਮ ਵੀ ਬਾਣੀਆਂ ਵਾਲਾ ਹੀ ਰੱਖਿਆ ਗਿਆ। ਉਹਨਾਂ ਦਿਨਾਂ ਵਿੱਚ ਬਾਣੀਆਂ ਦਾ ਇੱਕ ਮੁਨੀਮ ਹੁੰਦਾ ਸੀ, ਜਿਸ ਦਾ ਨਾਮ ਸੀ ਕੁਰੜਾ ਰਾਮ, ਜੋ ਕਿ ਘੋੜੇ ਤੇ ਗੰਗਾਨਗਰ ਡਾਕ ਲੈ ਕੇ ਜਾਇਆ ਕਰਦਾ ਸੀ। ਉਹਨਾਂ ਦਿਨਾਂ ਵਿੱਚ ਹੀ ਪੰਜਾਬ ਤੋਂ ਵੀ ਆ ਕੇ ਲੋਕਾਂ ਨੇ ਜ਼ਮੀਨਾਂ ਖਰੀਦਣੀਆਂ ਸ਼ੁਰੂ ਕੀਤੀਆਂ ਸਨ। ਪਿੰਡ ਥਾੜੇ ਮੌੜ, ਜੋ ਕਿ ਕੋਟਕਪੂਰਾ ਦੇ ਨੇੜੇ ਨੇ, ਉੱਥੋਂ ਦੇ ਤਿੰਨ ਭਰਾ ਸਰਦਾਰ ਬਿਸ਼ਨ ਸਿੰਘ, ਸਰਦਾਰ ਕਿਸ਼ਨ ਸਿੰਘ ਅਤੇ ਸਰਦਾਰ ਭਾਗ ਸਿੰਘ ਇਹ ਪਿੰਡ ਢੀਂਗਾਂ ਵਾਲੀ ਦੇ ਵਿੱਚ ਆ ਗਏ ਅਤੇ ਜੋ ਮੁਨੀਮ ਕੁਰੜਾ ਰਾਮ ਸੀ, ਉਹਨਾਂ ਨੇ ਇਹਨਾਂ ਤਿੰਨਾਂ ਸਰਦਾਰਾਂ ਦੇ ਨਾਲ ਬਾਣੀਆਂ ਦੇ ਚੱਕ ਦਾ ਸੌਦਾ ਕਰਵਾ ਦਿੱਤਾ। ਹੌਲੀ ਹੌਲੀ ਪਿੰਡ ਵਸਾਉਣ ਲਈ ਇਹਨਾਂ ਨੇ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ ਆਪਣੇ ਰਿਸ਼ਤੇਦਾਰ ਬੁਲਾ ਲਏ, ਜਿਨ੍ਹਾਂ ਵਿੱਚ ਪਿੰਡ ਵਾੜਿਆਂ ਵਾਲੀ, ਦੱਲੂਵਾਲਾ, ਰੋਮਾਣਾ ਅਲਬੇਲ ਸਿੰਘ, ਲੰਡੇ ਰੋਡੇ, ਨਵਾਂ ਕਿਲ੍ਹਾ, ਢਿਲਵਾਂ, ਡੂਮ ਵਾਲੀ ਅਤੇ ਸੁੱਖਣ ਵਾਲਾ ਪਿੰਡਾਂ ਦੇ ਲੋਕ ਵੀ ਇੱਥੇ ਆ ਕੇ ਵਸ ਗਏ। ਸ਼ੁਰੂਆਤੀ ਸਮੇਂ ਵਿੱਚ ਇਹ ਸਾਰਾ ਰੇਤਲਾ ਏਰੀਆ ਸੀ ਅਤੇ ਹਰ ਪਾਸੇ ਟਿੱਬੇ ਹੁੰਦੇ ਸਨ ਅਤੇ ਪੀਣ ਵਾਲਾ ਪਾਣੀ ਵੀ ਲੋਕ ਨੇੜਲੇ ਪਿੰਡ ਤਤਾਰਸਰ ਤੋਂ ਲੈ ਕੇ ਆਉਂਦੇ ਸਨ। ਜਦੋਂ ਗੰਗ ਕਨਾਲ ਨਹਿਰ ਨਿਕਲੀ ਤਾਂ ਉਸ ਵਿੱਚੋਂ ਫਿਰ HH minor ਨਾਲ ਜ਼ਮੀਨਾਂ ਦੀ ਸਿੰਚਾਈ ਹੋਣ ਲੱਗੀ। ਉਦੋਂ ਹੀ ਮੋਘੇ ਦੇ ਨਾਮ ਤੇ ਇਸ ਪਿੰਡ ਦਾ ਨਾਮ 12HH ਪੈ ਗਿਆ। ਮੌਜੂਦਾ ਸਮੇਂ ਵਿੱਚ ਜੱਟ ਸਿੱਖ, ਮਜ਼੍ਹਬੀ ਸਿੱਖ, ਮੇਘਵਾਲ, ਮਿਸਤਰੀ, ਘੁਮਾਰ ਅਤੇ ਨਾਇਕ ਇਸ ਪਿੰਡ ਵਿੱਚ ਵਸਦੇ ਹਨ। ਇਸ ਪਿੰਡ ਦਾ 75 ਕੁ ਮੁਰੱਬੇ ਵਾਹੀਯੋਗ ਰਕਬਾ ਹੈ। ਪਿੰਡ ਵਿੱਚ ਬੱਚਿਆਂ ਦੀ ਪੜ੍ਹਾਈ ਲਈ ਸਕੂਲ ਹੈ। ਵੀਡੀਓ ਦੇ ਵਿੱਚ ਤੁਸੀਂ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਜਿੱਥੇ ਸਾਰੇ ਪਿੰਡ ਵਾਲਿਆਂ ਦੀ ਅਥਾਹ ਸ਼ਰਧਾ ਹੈ। ਇਸ ਤੋਂ ਇਲਾਵਾ ਪਿੰਡ ਦੇ ਵਿਚਾਲੇ ਸਾਂਝੀ ਸੱਥ ਹੈ, ਜਿੱਥੇ ਵਿਹਲੇ ਸਮੇਂ ਦੇ ਵਿੱਚ ਹਾਣੀ ਜੁੜਦੇ ਨੇ ਤੇ ਨਹਿਲੇ ਤੇ ਦਹਿਲਾ ਚੱਲਦਾ ਹੈ।
ਇਸ ਤੋਂ ਇਲਾਵਾ ਇਸ ਪਿੰਡ ਵਿੱਚ ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਵੀ ਹੋ ਚੁੱਕੀ ਹੈ, ਜਿਨ੍ਹਾਂ ਵਿੱਚ ਜੋ ਘਰ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਸ ਘਰ ਦੇ ਵਿੱਚ ਨਿੱਕਾ ਜ਼ੈਲਦਾਰ 2, ਗੋਡੇ ਗੋਡੇ ਚਾਅ ਅਤੇ ਦੂਸਰਾ ਇਹ ਜੋ ਘਰ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਸ ਘਰ ਵਿੱਚ ਰੋਸ਼ਨ ਪ੍ਰਿੰਸ ਦੀ ਫਿਲਮ ਰਾਂਝਾ ਰਿਫਿਊਜੀ ਅਤੇ ਸਰਦਾਰ ਮੁਹੰਮਦ ਅਤੇ ਨਿੱਕਾ ਜ਼ੈਲਦਾਰ 2, ਇਹਨਾਂ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਹੈ। ਦੋਸਤੋ, ਇਹ ਸੀ ਪਿੰਡ ਬਾਣੀਆਂ ਵਾਲੇ ਦਾ ਪਿਛੋਕੜ ਅਤੇ ਪਿੰਡ ਦੇ ਬਾਰੇ ਜਾਣਕਾਰੀ। ਤੁਹਾਨੂੰ ਦੋਸਤੋ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਜੇ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਦੋਸਤੋ, ਇਸ ਪਿੰਡ ਦੀ ਜਾਣਕਾਰੀ ਸਾਨੂੰ ਸਰਦਾਰ ਮਲਕੀਤ ਸਿੰਘ ਮਾਨ ਉਹਨਾਂ ਦੇ ਵੱਲੋਂ ਦਿੱਤੀ ਗਈ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।